ਓ ਉਹ ਕੀ ਕਰਦੇ ਹੋ?
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਪ੍ਰਣਵ ਕਾਂਸਰਾ ਜੀ।
ਪ੍ਰਣਵ, ਕੀ ਹੋਇਆ ਅੱਜ?
ਹੋਇਆ ਕਿ ਸਰ, ਮੈਂ ਤੇ ਉੱਧਰ ਚਾਹ ਲੈਣ ਚੱਲਾ ਬੰਦੇ ਨਾਲ, ਠੀਕ ਆ, ਮੇਰੇ ਨਾਲ ਮੁੰਡਾ ਸੀ, ਮੇਰੇ ਪੈਰ ਤੇ ਚੜੀ। ਪਹਿਲੇ ਬੀਬੀ ਇੱਕ ਰਿਕਵੈਸਟ ਕਰਨ ਦੀ, ਮੇਰੀ ਦੋ ਦੋ ਮਹੀਨੇ ਦੀ ਗੁੜੀਆ, ਕਹਿੰਦੀ ਮੈਨੂੰ ਜਾਣ ਦਿਓ, ਐਡਮਿਟ ਕਰਾਉਣੀ ਆਪਾਂ ਤੇ ਉਹ ਠੀਕ ਨਹੀਂ ਹੈਗੀ, ਠੀਕ ਹੈ। ਦੂਜੀ ਗੱਲ, ਮੇਰੇ ਪੈਰ ਤੇ ਚੜੀ, ਮੈਂ ਉਹਨੂੰ ਕਿਹਾ ਬੀਬੀ ਧਿਆਨ ਨਾਲ ਤੇ ਪੈਰ ਤੇ ਨਾ ਚੜੀ, ਤੇ ਅੱਗੋਂ ਕਹਿੰਦੀ ਬਕਵਾਸ ਕਰਨ ਦਾ, ਠੀਕ ਆ। ਅੱਗੋਂ ਸਾਰਾ ਉਹਨਾਂ ਦਾ ਵੇਖ ਲਓ ਮੈਂਬਰ ਜਿੰਨੇ ਸਾਰੇ ਉਹਨਾਂ ਸਾਰੇ ਪਏ ਆ। ਉੱਤੋਂ ਮੇਰੀ ਸੋਨੇ ਦੀ ਚੈਨ ਹੀ ਆ, ਸ਼ਰਟ ਪਾੜੀ ਆ, ਖੂਨ ਦਾ ਸਿਰ ਪਾਟੇ ਦੋ ਜਗ੍ਹਾ ਤੋਂ, ਸਿਰਾਂ ਧੱਕਾ ਹੋਇਆ ਜੀ। ਆਹ ਚੀਜ਼ ਭਾਜੀ ਕੀ ਮਿਲਦਾ ਪਿਆ ਇਹਨਾਂ ਨੂੰ ਮਿਲ ਕੇ ਤਰ੍ਹਾਂ।
ਸੋਨੇ ਦੀ ਚੈਨ ਕਿੰਨੇ ਤੋਲੇ ਦੀ ਸੀ?
ਹੈਗੀ ਸਰ ਦੋ ਤੋਲੇ ਦੀ ਹੈਗੀ, ਇੱਕ ਦੋ ਤੋਲੇ ਦੀ ਹੈਗੀ।
ਤੇ ਉਹ ਕੁੜੀ ਕਿਹਦੀ ਸੀ ਜਿਹੜੀ ਠੀਕ ਨਹੀਂ ਸੀਗੀ?
ਪਤਾ ਨਹੀਂ, ਉਹ ਮੈਂਬਰ ਹੀ ਇੱਥੋਂ ਪਤਾ ਨਹੀਂ ਲੰਘ ਰਹੀ ਲੇਡੀ ਉਹਦੀ, ਤੇ ਉਹਨੇ ਕਿਹਾ ਕਿ ਮੇਰੀ ਦੋ ਮਹੀਨੇ ਦੀ ਕੁੜੀ ਆ। ਅੱਗੋਂ ਉਹਨਾਂ ਦੇ ਹੱਥੋਂ ਪਾਈ ਪੈਣ ਦੇ ਉਹੀ ਲੇਡੀ ਦੇ, ਉਹਨਾਂ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ, ਉਹਨੇ ਚਾਬੀ ਕੁੜੀ ਉਹਨੇ ਕੱਢ ਲਈ ਜਿਹੜੀ ਲੇਡੀ ਜਾਣ ਦੀ।
ਤੁਹਾਡੇ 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 ਹੱਥੀਂ ਕਿਉਂ ਪਏ?
ਮੇਰੇ ਹੱਥੀ ਮੈਂ ਉਹਨੂੰ ਬਾ ਕਿਹਾ ਇੰਨੀ ਪੈਰ ਤੇ ਚੜਨ ਦੀ ਪੈਣ ਦੀ, ਤੁਸੀਂ ਪਿੱਛੇ ਹੋ ਥੋੜਾ ਜਿਹਾ। ਅੱਗੋਂ ਕਹਿੰਦੀ ਬਕਵਾਸ ਕਰਨ ਦਾ, ਸਾਰੀ ਲੇਡੀ ਪਈਆਂ ਪਹਿਲੇ ਉਹਨਾਂ ਬੰਦੇ ਵੀ ਪਏ ਪਾਏ।
ਤੇ ਤੁਸੀਂ ਹੁਣ ਅੱਗੋਂ ਕਾਰਵਾਈ ਕੀ ਕਰਨ ਜਾ ਰਹੇ ਹੋ?
ਕਾਰਵਾਈ ਹੁਣ ਅਸੀਂ ਪਰਚਾ ਦੇਵਾਂਗੇ, ਕੋਈ ਨਾ ਕੋਈ ਮੈਂਬਰ ਦਾ ਇੱਕ ਦਾ ਭੜਕਾਵਾਂਗੇ, ਫਿਰ ਇਹੀ ਹੁੰਦਾ ਜੀ।